ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਅਸੀਂ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਸੋਹਣਾ ਗੀਤ ਸੁਣਾਵਾਂਗੇ, ਜਿਹੜਾ ਕਿ ਪ੍ਰਾਇਮਰੀ ਸਕੂਲ ਦੇ ਬੱਚੇ ਦੁਆਰਾ ਗਾਇਆ ਗਿਆ ਹੈ। ਦੋਸਤੋ, ਇਹਨਾਂ ਛੋਟੇ-ਛੋਟੇ ਬੱਚਿਆਂ ਵਿੱਚ ਇੰਨਾ ਕੁ ਜ਼ਿਆਦਾ ਟੈਲੈਂਟ ਦੇਖਣ ਨੂੰ ਮਿਲਦਾ ਹੈ ਦੋਸਤੋ, ਕਿ ਇਸ ਟੈਲੈਂਟ ਨੂੰ ਦੇਖ ਕੇ ਸਾਡੀ ਰੂਹ ਖੁਸ਼ ਹੋ ਜਾਂਦੀ ਹੈ ਕਿ ਅੱਜ ਕੱਲ੍ਹ ਦੇ ਬੱਚੇ ਇੰਨਾ ਜ਼ਿਆਦਾ ਟੈਲੈਂਟ ਦਿਖਾ ਰਹੇ ਹਨ ਦੋਸਤੋ, ਕਿ ਅਸੀਂ ਸੋਚ ਵੀ ਨਹੀਂ ਸਕਦੇ। ਇਹ ਦੋਸਤੋ ਵੀਡੀਓ ਜਿਹੜੀ ਸ਼੍ਰੀ ਮੁਕਤਸਰ ਸਾਹਿਬ ਤੋਂ ਦੇਖਣ ਨੂੰ ਮਿਲੀ ਹੈ। ਤਾਂ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ। ਦੋਸਤੋ, ਇਸ ਬੱਚੇ ਦਾ ਹੌਸਲਾ ਵੱਧ ਸਕੇ ਅਤੇ ਦੋਸਤੋ, ਇਹ ਬੱਚਾ ਆਉਣ ਵਾਲੇ ਸਮੇਂ ਵਿੱਚ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰ ਸਕੇ। ਤਾਂ ਦੋਸਤੋ, ਵੀਡੀਓ ਪੂਰੀ ਦੇਖੋ ਅਤੇ ਮੁਕਤਸਰ ਸਾਹਿਬ ਵਿੱਚ ਰਹਿਣ ਵਾਲੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨ। ਤਾਂ ਦੋਸਤੋ, ਤੁਸੀਂ ਦੇਖੋ ਪੂਰੀ ਵੀਡੀਓ ਅਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।
ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਕਿਹਦੇ ਵਾਸਤੇ ਖਰੀਦਾਂ ਮੈਂ ਰੱਖੜੀ, ਵਾਸਤੇ ਸਜਾਵਾਂ ਮੈਂ ਰੱਖੜੀ, ਕਿ ਭਰਿਆ ਬਾਜ਼ਾਰ ਪਿਆ ਏ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਬਿਨਾਂ ਭਾਈਆਂ ਦੇ ਭੈਣਾਂ ਤੋਂ ਮਾਏ ਮੇਰੀਏ ਨੀ, ਬੇਬੇ ਸਹੁਰੇ ਮਾਰ ਕੋਈ ਨਾ। ਅਸੀਂ ਤੈਨੂੰ ਪਰਾਇਆ ਤੁਰ ਜਾਵਣਾ, ਬਾਪ ਦਾ ਨਿਸ਼ਾਨ ਕੋਈ ਨਾ। ਅਸੀਂ ਤੈਨੂੰ ਪਰਾਇਆ ਤੁਰ ਜਾਵਣਾ, ਬਾਪ ਦਾ ਨਿਸ਼ਾਨ ਕੋਈ ਨਾ। ਮੈਨੂੰ ਜਾਪੇ ਜਿਵੇਂ ਰੱਬ ਸਾਡੇ ਘਰ ਨੂੰ ਵੀ ਮਨ ਤੋਂ ਵਿਸਾਰ ਗਿਆ। ਮੈਨੂੰ ਜਾਪੇ ਜਿਵੇਂ ਰੱਬ ਸਾਡੇ ਘਰ ਨੂੰ ਵੀ ਮਨ ਤੋਂ ਵਿਸਾਰ ਗਿਆ। ਕਿਹਦੇ ਵਾਸਤੇ ਖਰੀਦਾਂ ਮੈਂ ਰੱਖੜੀ, ਵਾਸਤੇ ਸਜਾਵਾਂ ਮੈਂ ਰੱਖੜੀ, ਕਿ ਭਰਿਆ ਬਾਜ਼ਾਰ ਪਿਆ ਏ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਮੇਰੇ ਹਾਣ ਦੀਆਂ ਸਖੀਆਂ ਸਹੇਲੀਆਂ ਨੇ ਵੀਰਾਂ ਦੇ ਸਜਾਈ ਰੱਖੜੀ। ਹੌਲ ਕਾਲਜੇ ਨੂੰ ਪੈਣ ਰੋਂਦੀ ਰਹਿ ਗਈ ਮੈਂ ਕਰਮਾਂ ਦੀ ਤੱਤੜੀ। ਹੌਲ ਕਾਲਜੇ ਨੂੰ ਪੈਣ ਰੋਂਦੀ ਰਹਿ ਗਈ ਮੈਂ ਕਰਮਾਂ ਦੀ ਤੱਤੜੀ। ਮੇਰੇ ਸਿਰ ਤੋਂ ਉਤਾਰ ਦੇ ਕੋਈ ਅੰਮੀਏ, ਸਿਰ ਤੋਂ ਉਤਾਰ ਦੇ ਕੋਈ ਅੰਮੀਏ, ਜੋ ਦੁੱਖਾਂ ਦਾ ਪਹਾੜ ਪਿਆ ਏ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ।